ਜੀ। ਇਹ ਜੋ ਬੋਲ ਮਹਾਰਾਜ ਨੇ ਲਿਖਾਏ ਆ ਕਿ ਜਦੋਂ ਪਰਮਾਤਮਾ ਸਾਹਮਣੇ ਹੁੰਦਾ, ਉਦੋਂ ਕਦੀ ਅੱਖ ਨਹੀਂ ਚੁਰਾਉਣੀ ਚਾਹੀਦੀ। ਅੱਖੀਆਂ ਦੇ ਆਖੇ ਲੱਗ, ਅੱਖੀਆਂ ਦੇ ਆਖੇ ਲੱਗ, ਅੱਖੀਆਂ ਦੇ ਆਖੇ ਲੱਗ ਨੀਰ ਨਹੀਂ ਵਹਾਈਦਾ। ਯਾਰ ਹੋਵੇ ਸਾਹਮਣੇ ਨਹੀਂ ਅੱਖ ਨੂੰ ਚੁਰਾਈਦਾ। ਹੋ ਰੱਬ ਹੋਵੇ ਸਾਹਮਣੇ ਨਹੀਂ ਅੱਖ ਨੂੰ ਚੁਰਾਈਦਾ। ਅੰਦਰ ਬੈਠੀ ਮੰਜ਼ਲਾਂ ਤੇ ਚੜ੍ਹ ਵੀ ਨਹੀਂ ਹੋਣਾ। ਹੋ ਬੰਜਰ ਜ਼ਮੀਨ ਮੈਂ ਤਾਂ ਵਣ ਵੀ ਨਹੀਂ ਹੋਣਾ, ਵਣ ਵੀ ਨਹੀਂ ਹੋਣਾ। ਅੰਦਰ ਬੈਠੀ ਮੰਜ਼ਲਾਂ ਤੇ ਚੜ੍ਹ ਵੀ ਨਹੀਂ ਹੋਣਾ। ਹਾਂ, ਬੰਜਰ ਜ਼ਮੀਨ ਮੈਂ ਤੇ ਵਣ ਵੀ ਨਹੀਂ ਹੋਣਾ, ਵਣ ਵੀ ਨਹੀਂ ਹੋਣਾ। ਹਿਜਰ ਦਾ ਰੋਗ ਨਹੀਂਉ, ਹਿਜਰ ਦਾ ਰੋਗ ਨਹੀਂਉ, ਹਿਜਰ ਦਾ ਰੋਗ ਨਹੀਂਉ ਕਿਸੇ ਨੂੰ ਵਖਾਈਦਾ। ਹੋ ਯਾਰ ਹੋਵੇ ਸਾਹਮਣੇ ਨਹੀਂ ਅੱਖ ਨੂੰ ਚੁਰਾਈਦਾ। ਯਾਰ ਹੋਵੇ ਸਾਹਮਣੇ ਨਹੀਂ ਅੱਖ ਨੂੰ ਚੁਰਾਈਦਾ। ਅਕਲਾਂ ਦੇ ਆਖੇ ਲੱਗ ਕੁਝ ਵੀ ਨਹੀਂ ਹੋਣਾ। ਸਾਂਭ ਲੈ ਸਮੇਂ ਨੂੰ ਯਾਰਾ, ਹੱਥੋਂ ਕਿਉਂ ਗਵਾਉਣਾ, ਹੱਥੋਂ ਕਿਉਂ ਗਵਾਉਣਾ। ਅਕਲਾਂ ਦੇ ਆਖੇ ਲੱਗ ਕੁਝ ਵੀ ਨਹੀਂ ਹੋਣਾ। ਸਾਂਭ ਲੈ ਸਮੇਂ ਨੂੰ ਯਾਰਾ, ਹੱਥੋਂ ਕਿਉਂ ਗਵਾਉਣਾ, ਹੱਥੋਂ ਕਿਉਂ ਗਵਾਉਣਾ। ਓਏ ਅੱਖੀਆਂ 'ਚ ਰੱਬ ਵਸੇ, ਅੱਖੀਆਂ 'ਚ ਰੱਬ ਵਸੇ, ਅੱਖੀਆਂ 'ਚ ਰੱਬ ਵਸੇ, ਨਹੀਂ ਨੈਣ ਮਟਕਾਈਦਾ।
ਹੋ ਰੱਬ ਹੋਵੇ ਸਾਹਮਣੇ ਨਹੀਂ ਅੱਖ ਨੂੰ ਚੁਰਾਈਦਾ, ਯਾਰ ਹੋਵੇ ਸਾਹਮਣੇ ਨਹੀਂ ਅੱਖ ਨੂੰ ਚੁਰਾਈਦਾ। ਸ਼ਾਹ ਰਗ ਲਾਗੇ ਬੈਠਾ ਸਮਝ ਵੀ ਆਉਂਦੀ ਨਹੀਂ, ਹੋ ਚੱਲ ਮਣਾ ਸਿੱਧਾ ਹੋ ਜਾ ਮਤ ਭਰਮਾਉਂਦੀ ਨਹੀਂ, ਹਾਂ ਮਤ ਭਰਮਾਉਂਦੀ ਨਹੀਂ। ਸ਼ਾਹ ਰਗ ਲਾਗੇ ਬੈਠਾ ਸਮਝ ਵੀ ਆਉਂਦੀ ਨਹੀਂ, ਹੋ ਚੱਲ ਮਣਾ ਸਿੱਧਾ ਹੋ ਜਾ ਅੱਖ ਭਰਮਾਉਂਦੀ ਨਹੀਂ, ਮਤ ਭਰਮਾਉਂਦੀ ਨਹੀਂ। ਜਗ ਬਿਨਾਂ ਦੁੱਧੋਂ ਕਦੇ ਦਹੀਂ ਨਹੀਂ ਜਮਾਈਦਾ,
ਹੂੰ।
ਹੋ ਰੱਬ ਹੋਵੇ ਸਾਹਮਣੇ ਨਹੀਂ ਅੱਖ ਨੂੰ ਚੁਰਾਈਦਾ। ਰੱਬ ਹੋਵੇ ਸਾਹਮਣੇ ਕਦੀ ਸ਼ੱਕ ਨਹੀਂ ਜਤਾਈਦਾ। ਹੋ ਤੇਰੇ ਬਿਨਾਂ ਕਿੱਦਾਂ ਚੱਲਾਂ ਤੁਰਨੇ ਦਾ ਚੱਜ ਨਹੀਂ, ਸੁਰਜੀਤ ਬਲ ਹਾਰ ਗਿਆ ਹੋਰ ਕੋਈ ਹੱਲ ਨਹੀਂ, ਹੋਰ ਕੋਈ ਹੱਲ ਨਹੀਂ। ਹੋ ਤੇਰੇ ਬਿਨਾਂ ਕਿੱਦਾਂ ਚੱਲਾਂ ਤੁਰਨੇ ਦਾ ਚੱਜ ਨਹੀਂ, ਸੁਰਜੀਤ ਬਲ ਹਾਰ ਗਿਆ ਹੋਰ ਕੋਈ ਹੱਲ ਨਹੀਂ, ਹੋਰ ਕੋਈ ਹੱਲ ਨਹੀਂ। ਕੀ ਕਰੀਦਾ ਜਿੱਦਾਂ ਕਹਿੰਦੇ ਆ ਵੀ ਭਗਤ ਆ ਅਸੀਂ, ਹੈਂ, ਜਿੱਥੇ ਭਗਵਾਨ ਦੀ ਗੱਲ ਆਉਂਦੀ ਉੱਥੇ ਮੁੜ ਕੇ ਅਸੀਂ ਉਹ ਕੀ ਗੱਲ ਅੱਗੇ, ਸੁਰਜੀਤ ਬਲ ਹਾਰ ਗਿਆ ਹੋਰ ਕੋਈ ਹੱਲ ਨਹੀਂ, ਹੋਰ ਕੋਈ ਹੱਲ ਨਹੀਂ। ਹੋ ਚਰਨਾਂ 'ਚ ਬਹਿ ਕੇ ਕਦੇ ਰੋਬ ਨਹੀਂ ਵਿਖਾਈਦਾ, ਹੋ ਚਰਨਾਂ 'ਚ ਬਹਿ ਕੇ ਕਦੇ ਰੋਬ ਨਹੀਂ ਵਿਖਾਈਦਾ। ਰੱਬ ਹੋਵੇ ਸਾਹਮਣੇ ਨਹੀਂ ਸ਼ੱਕ ਨੂੰ ਜਤਾਈਦਾ, ਯਾਰ ਹੋਵੇ ਸਾਹਮਣੇ ਨਹੀਂ ਅੱਖ ਨੂੰ ਫਿਰਾਈਦਾ।
ਵਾਹ ਵਾਹ।
ਅਕਲਾਂ ਦੇ ਆਖੇ ਲੱਗ ਕੁਝ ਵੀ ਨਹੀਂ ਹੋਣਾ, ਸਾਂਭ ਲੈ ਸਮੇਂ ਨੂੰ ਯਾਰਾ ਹੱਥੋਂ ਕਿਉਂ ਗਵਾਉਣਾ, ਹੱਥੋਂ ਕਿਉਂ ਗਵਾਉਣਾ? ਓਏ ਅੱਖੀਆਂ 'ਚ ਰੱਬ ਵਸੇ, ਅੱਖੀਆਂ 'ਚ ਰੱਬ ਵਸੇ, ਅੱਖੀਆਂ 'ਚ ਰੱਬ ਵਸੇ, ਨਹੀਂ ਅੱਖ ਨਹੀਂ ਅੱਖ ਨੂੰ ਮਟਕਾਈਦਾ। ਹੋ ਰੱਬ ਹੋਵੇ ਸਾਹਮਣੇ ਨਹੀ ਸ਼ੱਕ ਨੂੰ ਜਤਾਈਦਾ, ਯਾਰ ਹੋਵੇ ਸਾਹਮਣੇ ਨਹੀ ਅੱਖ ਨੂੰ ਚੁਕਾਈਦਾ। ਸੋ ਹਰਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।